ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਮੇਰੇ ਵੀਰੋ ਇੱਕ ਟੌਪ ਦੀ ਟੀਮ ਤਿਆਰ ਹੋ ਚੁੱਕੀ ਆ। ਵਰਲਡ ਕੱਪ ਤੁਹਾਨੂੰ ਵੀ ਪਤਾ ਵੀ ਭੱਜਿਆ ਆ ਰਿਹਾ Canada ਦਾ ਮੇਲਾ, ਟੌਪ ਦਾ ਕੱਪ, ਲਾਸਟ ਕੱਪ ਕਹੀਏ ਆਪਾਂ ਵਰਲਡ kabaddi cup ਤੇ ਪਤਾ ਲੱਗਣਾ ਵੀ ਕਿਹੜੀ ਦੇਸ਼ ਦੀ ਟੀਮ ਇਸ ਵਾਰ ਜੇਤੂ ਬਣਨੀ ਆ Canada ਦੇ ਮੇਲੇ ਤੇ। ਪੂਰੀ ਜਾਣਕਾਰੀ ਇੱਕ ਟੀਮ ਬਾਰੇ ਤੁਹਾਨੂੰ ਦੱਸਾਂਗੇ ਜੋ ਕਲੀਅਰ ਹੋਈ ਆ। ਨਵੇਂ ਆਏ ਆ ਤਾਂ ਉਸ ਤੋਂ ਪਹਿਲਾਂ ਚੈਨਲ ਤੇ ਜੋ ਹੈ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਲਾਈਕ ਵੀ ਕਰਿਓ, ਕਿਉਂਕਿ Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਇਹ ਜੋ ਹੈ ਟੂਰਨਾਮੈਂਟ ਮੇਰੇ ਵੀਰੋ Canada World Cup, ਆਪ ਸਭ ਨੂੰ ਪਤਾ ਵੀ ਤਿੰਨ ਅਗਸਤ ਨੂੰ ਸਿਰਾ ਲੱਗਣਾ, ਜਿੱਥੇ Canada West, England, Pakistan, India, Canada East ਦੀ ਟੀਮ ਮੇਰੇ ਵੀਰੋ ਟੌਪ ਦੀਆਂ ਟੀਮਾਂ ਨੇ ਹਿੱਸਾ ਲੈਣਾ। ਟੌਪ ਦੇ ਹੀ ਖਿਡਾਰੀ ਸਾਰੀਆਂ ਟੀਮਾਂ 'ਚ ਸੈੱਟ ਕੀਤੇ ਜਾਣਗੇ, ਵਧੀਆ ਜੋ ਹੈ ਮੈਚ ਹੋਣਗੇ। ਉੱਥੇ ਹੀ ਪਾਕਿਸਤਾਨ ਦੀ ਟੀਮ ਦਾ ਪੋਸਟਰ ਰਿਲੀਜ਼ ਕਰ ਦਿੱਤਾ ਗਿਆ, ਤੁਹਾਨੂੰ ਦਿਖਾ ਰਿਹਾ ਬਈ ਪਾਕਿਸਤਾਨ ਦੇ ਸਾਰੇ ਖਿਡਾਰੀ ਸੱਪਾਂ ਵਾਲਾ ਉਬੈਦੁੱਲਾ ਰਾਜਪੂਤ ਮੇਰੇ ਵੀਰੋ, ਤੁਹਾਨੂੰ ਹੀਰਾ ਬੱਟ ਟੌਪ ਦਾ ਰੇਡਰ ਆ, ਇਹ ਵੀ ਜੋ ਹੈ ਇਸ ਟੀਮ ਦੇ ਵਿੱਚ ਖੇਡੇਗਾ ਤੇ ਬਹੁਤ ਵਧੀਆ ਟੀਮ ਆ। ਬਿਲਾਲ ਢਿੱਲੋਂ ਹੋਣੀ, ਬਹੁਤ ਵਧੀਆ ਟੀਮ ਇਹਨਾਂ ਦੀ ਹੋਣੀ ਆ। ਉਧਰੋਂ ਇੰਡੀਆ ਵਾਲੇ ਵੀ ਕੈੜੇ ਹੋਏ ਹੋਏ ਆ ਮੇਰੇ ਵੀਰੋ, ਉਹ ਟੀਮ ਵੀ ਟੌਪ ਦੀ ਆ। ਲਗਭਗ ਮੈਂ ਆ ਤੁਹਾਨੂੰ ਲਿਸਟ ਦਿਖਾ ਰਿਹਾ, ਇਹ ਚੋਂ ਕੁਝ ਕੁ ਪਲੇਅਰ ਚੇਂਜ ਹੋਣਗੇ, ਬਾਕੀ ਸਾਰੇ ਪਲੇਅਰ ਉਦਾਂ ਹੀ ਹੋਣਗੇ, ਯਾਨੀ ਕਿ ਸ਼ਾਜੀ ਹੋਣੀ ਇਹ ਇੰਡੀਆ ਦੀ ਟੀਮ 'ਚ ਹੀ ਆ, ਬਾਕੀ ਕੁਝ ਕੁ ਪਲੇਅਰ ਇਹ 'ਚ ਚੇਂਜ ਹੋਣਗੇ, ਬਾਕੀ ਸਾਰੇ ਉਦਾਂ ਹੀ ਖੇਡਣੇ ਆ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਵਰਲਡ ਕੱਪ ਬਾਰੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਿੰਨ ਅਗਸਤ ਨੂੰ ਫਿਰ ਵੀਡੀਓ ਪਾਉਣੀ ਆ, ਪੂਰੀ ਟੀਮਾਂ ਬਾਰੇ ਵੀ ਉਦੋਂ ਕਲੀਅਰ ਕਰਾਂਗੇ, ਤਾਂ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਜਿਓ। ਧੰਨਵਾਦ।